ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਹੋਰ ਤੁਸੀਂ ਸਭ ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਵਿੱਚ ਵਾਹਿਗੁਰੂ, ਰਾਮ ਰਾਮ ਜ਼ਰੂਰ ਲਿਖਿਆ ਕਰੋ। ਰਿਸ਼ਤੇ ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ, ਆਪ ਨੋਟ ਕਰ ਲੈਣਾ ਜੀ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਸੰਪਰਕ ਕਰੋ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ 1996 ਦਾ, ਕਾਸਟ ਜੱਟ ਸਿੱਖ ਹੈ ਜੀ, ਸਰਨੇਮ ਬਰਾਰ, ਕੱਦ 5 ਫੁੱਟ 8 ਇੰਚ ਹੈ। ਪੜ੍ਹਾਈ ਇਹਨਾਂ ਨੇ ਕੀਤੀ ਹੈ Diploma in Civil Engineering, ITI of Plumbing। Father agriculture ਨੇ ਜੀ, ਮਦਰ ਹਾਊਸਵਾਈਫ ਹੈ, ਇੱਕ ਸਿਸਟਰ ਹੈ, ਇੱਕ ਬ੍ਰਦਰ ਹੈ, ਮੈਰਿਡ ਹੈ ਜੀ ਬ੍ਰਦਰ ਇਨ ਕੈਨੇਡਾ ਵਿੱਚ, ਡਿਸਟ੍ਰਿਕਟ ਮੋਗਾ। ਟੈਲੀਫੋਨ ਨੰਬਰ ਦਿੱਤਾ ਹੈਗਾ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਬੁਆਏ ਹੈ ਜੀ, ਨੇਮ ਸਿੰਘ, ਇਟਲੀ ਪੱਕਾ ਹੈ ਜੀ। ਇਹਨਾਂ ਕੋਲ 3 ਕਿੱਲੇ ਜ਼ਮੀਨ ਹੈ, ਦੋ ਬ੍ਰਦਰ ਨੇ, ਦੋਵੇਂ ਇਟਲੀ ਨੇ। ਮੁੰਡਾ ਸਰਦਾਰ ਹੈ ਜੀ, ਪੱਗ ਬੰਨ੍ਹਦਾ ਹੈ। ਏਜ ਹੈਗੀ ਹੈ 28। ਇਹਨਾਂ ਨੇ ਕੁਝ ਲੈਣਾ ਨਹੀਂ ਹੈ ਜੀ, ਕੁਝ ਨਹੀਂ ਲੈਣਾ ਜੀ ਇਹਨਾਂ ਨੇ, ਬਸ ਕੁੜੀ ਵਧੀਆ ਮਿਲ ਜਾਵੇ, ਇਹਨਾਂ ਦੀ ਇਹੀ ਡਿਮਾਂਡ ਹੈ ਜੀ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ PR, ਬ੍ਰਾਹਮਣ ਵੈਸ਼ਨੋ ਲੜਕਾ ਹੈ। ਏਰੀਆ ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਜਨਮ 1995 ਦਾ ਹੈ, ਕੱਦ 6 ਫੁੱਟ 2 ਇੰਚ ਹੈ। ਸਟੱਡੀ ਇਹਨਾਂ ਨੇ ਬਿਜ਼ਨਸ ਮੈਨੇਜਮੈਂਟ BBA degree Canada, ਸਰੀ ਵੈਨਕੂਵਰ ਤੋਂ ਕੀਤੀ ਹੈ ਜੀ। ਬਤੌਰ ਕੰਪਨੀ ਵਿੱਚ ਮੈਨੇਜਰ ਜੋਬ ਕਰਦੇ ਹਨ। ਪਿਤਾ ਸਰਕਾਰੀ ਜੋਬ ਤੋਂ ਬਾਅਦ ਪੈਨਸ਼ਨਰ ਹਨ ਜੀ। ਮਾਤਾ ਹਾਊਸਵਾਈਫ ਹੈ। ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ, BSc nursing ਹੋਵੇ, ਫਿਜ਼ੀਓਥੈਰੇਪੀ ਹੋਵੇ ਜਾਂ ਲੈਬ ਟੈਕਨੀਸ਼ੀਅਨ ਹੋਵੇ, BDS ਜਾਂ CA ਕੀਤੀ ਹੋਵੇ, ਪੰਜਾਬ, ਇੰਡੀਆ ਜਾਂ ਕੈਨੇਡਾ ਤੋਂ ਹੋਵੇ, ਅਪਰ ਕਾਸਟ ਨੋ ਬਾਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਡੇਟ ਆਫ ਬਰਥ ਹੈ ਜੀ 1979, ਕੁਆਲੀਫਿਕੇਸ਼ਨ BA ਹੈ ਜੀ, ਹਾਈਟ 5 ਫੁੱਟ 4 ਇੰਚ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਹੋਇਆ ਹੈ ਜੀ, ਬੱਚਾ ਕੋਈ ਨਹੀਂ ਹੈ ਜੀ, US citizen ਨੇ। ਰਿਕੁਆਇਰਮੈਂਟ ਇਹਨਾਂ ਨੂੰ ਹੈ ਕਿ ਓਨਲੀ USA ਲੜਕਾ ਹੋਵੇ ਜੀ, ਵੈਲ ਸੈਟਲਡ ਫੈਮਿਲੀ ਹੋਵੇ, ਕੋਈ ਬੱਚਾ ਨਾ ਹੋਵੇ, ਓਨਲੀ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਜੱਟ ਸਿੱਖ ਹੈ ਜੀ, ਜਨਮ ਅਗਸਤ 1995 ਦਾ, ਗੋਤ ਧਾਲੀਵਾਲ ਹੈ ਜੀ, ਕੱਦ 5 ਫੁੱਟ 3 ਇੰਚ ਹੈ, ਕੈਨੇਡਾ PR ਹੈ ਜੀ, ਟੋਰਾਂਟੋ, BSc nursing RPN ਪੜ੍ਹਾਈ ਕੀਤੀ ਜੀ ਇਹਨਾਂ ਨੇ। ਇੱਕ ਭੈਣ, ਇੱਕ ਭਰਾ ਅਨਮੈਰਿਡ ਹੈ ਜੀ, ਵਰਕ ਪਰਮਿਟ ਕੈਨੇਡਾ ਹੀ ਰਹਿੰਦੇ ਨੇ। ਮੰਗ ਇਹਨਾਂ ਨੂੰ ਹੈ ਕਿ ਲੜਕਾ ਕੈਨੇਡਾ PR ਹੋਵੇ, ਸਿੱਖ ਵੈਸ਼ਨੋ ਹੋਵੇ, ਪਗੜੀਧਾਰੀ ਹੋਵੇ, ਗ੍ਰੈਜੂਏਟ ਜੋਬ ਕਰਦਾ ਹੋਵੇ ਜੀ। ਸਿਰਫ ਨਵਾਂ ਸ਼ਹਿਰ ਜਾਂ 45 ਕਿਲੋਮੀਟਰ ਏਰੀਆ ਤੋਂ ਹੀ ਸੰਪਰਕ ਕਰ ਸਕਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜੱਟ ਸਿੱਖ ਹੈ ਜੀ ਕਾਸਟ ਇਹਨਾਂ ਦੀ। ਡੇਟ ਆਫ ਬਰਥ ਹੈ ਜੀ 4 ਸਤੰਬਰ 1998 ਦਾ। ਹਾਈਟ 6 ਫੁੱਟ ਹੈ ਜੀ। ਗ੍ਰੈਜੂਏਸ਼ਨ ਬੀਕਾਮ ਕੀਤੀ ਹੋਈ ਜੀ ਇਹਨਾਂ ਨੇ। ਸਿਟੀ ਹੈ ਜੀ ਬਰੈਂਪਟਨ, ਓਨਟਾਰੀਓ। ਕੰਮ ਕਰਦੇ ਜੀ ਗੈਸ ਏਜੰਸੀ ਮੈਨੇਜਰ ਨੇ। 10 ਸਾਲ USA visa as well. Family ਵਿੱਚ mom, dad, sister and grandmother ਨੇ ਜੀ। ਸਿਸਟਰ ਲਿਵਿੰਗ ਇਨ ਕੈਨੇਡਾ ਰਹਿੰਦੇ ਨੇ ਜੀ ਉਹ। ਡਿਸਟ੍ਰਿਕਟ ਤਰਨਤਾਰਨ ਹੈ ਜੀ। ਲੈਂਡ ਇਹਨਾਂ ਕੋਲ 6 ਏਕੜ ਹੈ ਜੀ। ਇਹਨਾਂ ਦੀ ਮੰਗ ਹੈ ਕਿ ਕੁੜੀ ਸੋਹਣੀ, ਜਵਾਨ ਤੇ ਪੀਆਰ ਹੋਵੇ ਜੀ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦੀ ਹਾਈਟ 5 ਫੁੱਟ 5 ਇੰਚ ਤੋਂ ਉੱਪਰ ਹੀ ਹੋਵੇ ਤੇ ਪੀਆਰ ਹੋਵੇ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕਾਸਟ ਤੁਲੀ ਹੈ ਜੀ, ਸਿੱਖ ਖੱਤਰੀ ਬੁਆਏ ਹੈ। ਜਨਮ 29 ਜੂਨ 1997 ਦਾ ਹੈ। ਕੱਦ 5 ਫੁੱਟ 11 ਇੰਚ ਹੈ ਜੀ। ਏਰੀਆ ਇਹਨਾਂ ਦਾ ਟਾਂਡਾ ਹੁਸ਼ਿਆਰਪੁਰ ਹੈ ਜੀ, ਪੰਜਾਬ। ਡਿਪਲੋਮਾ ਕੀਤਾ ਜੀ ਇਹਨਾਂ ਨੇ 2 ਸਾਲ ਦਾ ਕੰਪਿਊਟਰ ਕੋਰਸ ਫਰੋਮ ਕੈਨੇਡਾ ਤੋਂ। Move to Canada since 2017। Brampton Canada ਵਿੱਚ ਰਹਿ ਰਹੇ ਜੀ, ਆਪਣਾ ਘਰ ਹੈ ਇਹਨਾਂ ਦਾ। ਕੈਨੇਡਾ ਸਿਟੀਜ਼ਨਸ਼ਿਪ ਮਿਲੀ ਜੀ ਇਹਨਾਂ ਨੂੰ। ਇੱਕ ਯੰਗਰ ਬ੍ਰਦਰ ਹੈ ਜੀ who completed medical studies in Canada and works as a registered nurse in a Canadian hospital. Father wholesale cloth merchant ਨੇ ਜੀ ਟਾਂਡਾ ਹੁਸ਼ਿਆਰਪੁਰ ਵਿੱਚ। ਮਦਰ ਹਾਊਸਵਾਈਫ ਹੈ। ਕੰਮ ਇਹ ਕਰਦੇ ਜੀ ਟਰੱਕ ਡਰਾਈਵਰ ਦਾ। ਇਨਕਮ ਇਹਨਾਂ ਦੀ 10,000 Canadian dollars monthly. Telephone number ਦਿੱਤਾ ਗਿਆ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਨ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨਾਮ ਕੌਰ, ਜਨਮ 28/10/99, ਪੜ੍ਹਾਈ ਐਮਐਸਸੀ ਕੀਤੀ ਹੈ ਜੀ ਬਾਇਓਟੈਕਨੋਲੋਜੀ ਦੇਹਰਾਦੂਨ ਇੰਡੀਆ ਤੋਂ, ਪ੍ਰੋਜੈਕਟ ਮੈਨੇਜਮੈਂਟ ਕੈਨੇਡਾ ਤੋਂ। ਵਰਕ ਪਰਮਿਟ ਤੇ ਹੈ ਜੀ ਬੇਟੀ। ਕੱਦ 5 ਫੁੱਟ 3 ਇੰਚ ਹੈ ਜੀ। ਫਾਦਰ ਰਿਟਾਇਰਡ ਸਟੇਟ ਗਵਰਨਮੈਂਟ ਅਫਸਰ ਨੇ ਜੀ। ਯੰਗਰ ਬ੍ਰਦਰ ਮੈਰਿਡ ਹੈ ਜੀ। ਏਰੀਆ ਬਿਲਾਸਪੁਰ ਯੂਪੀ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਪਿਆ ਹੈ ਜੀ। ਇਹਨਾਂ ਨੂੰ ਮੁੰਡਾ ਚਾਹੀਦਾ ਹੈ ਜੀ, ਪੀਆਰ ਸਿਟੀਜ਼ਨ ਹੋਵੇ ਜੀ ਕੈਨੇਡਾ ਦਾ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਢੀਂਗੜਾ, ਡੇਟ ਆਫ ਬਰਥ ਹੈ ਜੀ 5/5/1996, ਟਾਈਮ 8:45 AM, area Phillaur ਹੈ ਜੀ। ਹਾਈਟ 6 ਫੁੱਟ ਹੈ। ਕੁਆਲੀਫਿਕੇਸ਼ਨ ਹੈ ਜੀ Masters in Physics, Diploma of Data Science Calgary 'ਚ। Currently on work permit, working in Kelowna. ਕੰਮ ਇਹਨਾਂ ਦਾ ਜੀ ਕੈਸ਼ੀਅਰ ਐਟ ਸਟੋਰ ਹੈ ਜੀ। ਏਰੀਆ ਹੁਸ਼ਿਆਰਪੁਰ ਹੈ। ਫਾਦਰ ਬਿਜ਼ਨਸ ਓਨਰ ਹੈ ਜੀ, ਮਦਰ ਹਾਊਸਵਾਈਫ ਹੈ and brother also in Kelowna. Telephone number ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਪੀਆਰ ਮੁੰਡਾ ਚਾਹੀਦਾ ਹੈ ਜੀ। ਇਹਨਾਂ ਨੂੰ ਸਿਰਫ ਜਨਰਲ ਕਾਸਟ ਵਾਲੇ ਹੀ ਸੰਪਰਕ ਕਰਨ ਜੀ।
NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ 1996 ਦਾ, ਕੱਦ 5 ਫੁੱਟ 7 ਇੰਚ ਹੈ, ਕਾਸਟ ਅਰੋੜਾ, ਕੈਨੇਡੀਅਨ ਸਿਟੀਜ਼ਨ ਹੈ ਜੀ। ਪੜ੍ਹਾਈ ਇਹਨਾਂ ਨੇ ਕੀਤੀ ਹੈ 3 ਸਾਲ business diploma in finance and 2 ਸਾਲ practical nursing diploma in Canada। Work ਕਰਦੇ ਨੇ ਜੀ, currently working as registered practical nurse, RPN, LPN, vegetarian ਹੈ ਜੀ ਲੜਕਾ, currently living Halifax, Canada। Telephone number ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ 23/11/1991 ਦਾ ਹੈ ਜੀ। ਟਾਈਮ 4 AM, ਕੱਦ 5 ਫੁੱਟ 3 ਇੰਚ ਹੈ ਜੀ, ਕਾਸਟ ਖੱਤਰੀ ਹੈ। ਇਹਨਾਂ ਦਾ ਆਪਣਾ ਕਾਰੋਬਾਰ ਹੈ ਜੀ। ਇੱਕ ਸਿਸਟਰ ਕੈਨੇਡਾ ਸੈਟਲ ਹੈ ਜੀ। ਫਾਦਰ ਸ਼ੋਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, BA ਪਾਸ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਕੋਈ ਡਿਮਾਂਡ ਨਹੀਂ ਹੈ। ਓਨਲੀ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਵਾਲੇ ਸੰਪਰਕ ਕਰਨ। ਨੋ ਕਾਸਟ ਬਾਰ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1994 ਦਾ ਜੀ, ਕੱਦ 5 ਫੁੱਟ 1 ਇੰਚ ਹੈ ਜੀ, ਏਰੀਆ ਗੁਰਦਾਸਪੁਰ ਹੈ, ਕਾਸਟ ਜੱਟ ਸਿੱਖ। ਪੜ੍ਹਾਈ ਇਹਨਾਂ ਨੇ BPT physiotherapy ਕੀਤੀ ਹੈ ਜੀ, MTech Australia ਤੋਂ। ਕੰਮ ਜੀ, ਪੜ੍ਹਾਈ ਤੋਂ ਬਾਅਦ ਹੁਣ ਵਰਕ ਪਰਮਿਟ ਤੇ PR apply ਕੀਤੀ ਹੈ। ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ ਹੈ ਜੀ, ਅੰਮ੍ਰਿਤਧਾਰੀ ਨੇ। ਵੱਡਾ ਭਰਾ ਖੇਤੀਬਾੜੀ ਹੈ ਜੀ ਕਰਦਾ, ਛੋਟਾ ਭਰਾ ਆਸਟ੍ਰੇਲੀਆ ਜਾਣਾ ਜੀ ਉਹਨੇ। 8 ਕਿੱਲੇ ਸ਼ਹਿਰ ਵਿੱਚ ਮੇਨ ਰੋਡ ਤੇ, 3 ਕਿੱਲੇ ਪੇਂਡੂ, ਇੱਕ ਹਲ ਕਿਰਾਏ ਤੇ, 52,000 ਰੁਪਇਆ ਮਹੀਨਾ, ਇੱਕ ਕੋਠੀ, ਇੱਕ ਘਰ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ, MTech ਜਾਂ ਮੈਡੀਕਲ ਲਾਈਨ ਤੋਂ ਹੋਵੇ, ਕੱਦ 5 ਫੁੱਟ 8 ਇੰਚ ਤੱਕ ਹੋਵੇ ਜੀ, ਕੰਮ PR ਹੋਵੇ ਤੇ ਵਧੀਆ ਕੰਮ ਕਰਦਾ ਹੋਵੇ ਜੀ। 5-6 ਕਿੱਲੇ ਹੋਣ ਲੜਕੇ ਕੋਲ ਤੇ ਦਾੜ੍ਹੀ ਕੇਸ ਰੱਖੇ ਹੋਣ ਜੀ, ਨਸ਼ਾ ਰਹਿਤ ਹੋਵੇ। ਪਰਿਵਾਰ ਵੈਸ਼ਨੋ ਹੋਵੇ ਜੀ, ਲੜਕੇ ਤੇ ਪਰਿਵਾਰ ਵਧੀਆ ਸੁਭਾਅ ਦੇ ਹੋਣ, ਜ਼ਮੀਰ ਮਿਲਣਸਾਰ ਤੇ ਸਬਰ ਸੰਤੋਖ ਵਾਲੇ ਹੋਣ ਤੇ ਪੇਂਡੂ ਹੋਣ। ਕੇਵਲ ਮਾਝਾ ਏਰੀਆ ਵਾਲੇ ਹੀ ਸੰਪਰਕ ਕਰਨ ਜੀ। ਸਾਦਾ ਵਿਆਹ ਕਰਨਾ ਹੈ ਜੀ, ਕੋਈ ਲੈਣ ਦੇਣ ਨਹੀਂ ਕਰਨਾ। ਇਹਨਾਂ ਨੂੰ ਉਹੀ ਫੈਮਿਲੀ ਸੰਪਰਕ ਕਰਨ ਜੋ ਇੰਡੀਆ ਰਹਿੰਦੇ। ਛੋਟੇ ਸਕੇ ਭਰਾ 25 ਸਾਲ ਦਾ ਜੀ, 5'6 ਹਾਈਟ ਹੈ ਜੀ, ਮਕੈਨੀਕਲ ਡਿਪਲੋਮਾ ਨੂੰ ਆਸਟ੍ਰੇਲੀਆ ਵਰਕ ਪਰਮਿਟ ਜਾਂ PR ਲੜਕੀ ਦਾ ਰਿਸ਼ਤਾ ਕਰਵਾਉਣ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਕੇਵਲ WhatsApp ਹੀ ਇਹਨਾਂ ਨੂੰ ਕਰਨਾ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ SC ਨੇ, ਮਜ਼੍ਹਬੀ ਸਿੱਖ, ਬੈਂਡ ਹੈ ਜੀ, ਸਕੋਰ ਇਹਨਾਂ ਦੇ 6 ਬੈਂਡ ਆਏ ਨੇ। ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਕੀਤੀ ਜੀ ਇਹਨਾਂ ਨੇ। ਏਜ 24 ਈਅਰ ਓਲਡ ਹੈ ਜੀ, ਹਾਈਟ 5 ਫੁੱਟ 8 ਇੰਚ ਹੈ ਜੀ, ਡਿਸਟ੍ਰਿਕਟ ਮੋਗਾ। ਲੜਕੇ ਦਾ ਰਿਸ਼ਤਾ ਚਾਹੀਦਾ ਜੀ ਇਹਨਾਂ ਨੂੰ, ਫੁੱਲ ਖਰਚਾ ਕਰ ਸਕੇ ਜਾਂ PR ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ 14 ਨਵੰਬਰ 1993 ਦਾ ਹੈ ਜੀ। ਬਰਥ ਟਾਈਮ 7:08 AM। Graduation ਕੀਤੀ ਜੀ ਇਹਨਾਂ ਨੇ ਬੀਕਾਮ। ਮੋਨਾ ਪੰਜਾਬੀ ਹੈ ਜੀ, ਅਨਮੈਰਿਡ ਹੈ। ਵਰਕ ਕਰਦੇ ਨੇ ਜੀ, working in Swiss Beauty Cosmetic Limited as a e-commerce manager ਨੇ। ਸੈਲਰੀ ਇਹਨਾਂ ਦੀ 10 ਲੱਖ ਪਰ ਐਨੂਅਮ ਹੈ ਜੀ। ਹਾਈਟ 6 ਫੁੱਟ ਹੈ, ਏਰੀਆ ਦਿੱਲੀ ਹੈ। ਫਾਦਰ ਨਹੀਂ ਹਨ ਜੀ, ਮਦਰ ਹਾਊਸਵਾਈਫ ਹੈ। ਕਾਸਟ ਧੀਮਾਨ ਤਰਖਾਨ ਨੇ ਜੀ, ਪਿਓਰ ਵੈਜੀਟੇਰੀਅਨ ਨੇ। ਇੱਕ ਯੰਗਰ ਬ੍ਰਦਰ ਹੈ ਜੀ, ਅਨਮੈਰਿਡ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, well cultured, good looking, simple life partner ਚਾਹੀਦਾ ਹੈ ਜੀ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਚੁੰਨੀ ਚੜਾਵਾ ਕਰਨਾ ਹੈ ਜੀ, ਆਨੰਦ ਕਾਰਜ ਕਰਨਾ ਹੈ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਜਨਮ 23/7/1994, ਕਾਸਟ ਜੱਟ ਸਿੱਖ ਹੈ ਜੀ। ਗੋਤ ਇਹਨਾਂ ਦੀ ਭੁੱਲਰ ਹੈ। ਹਾਈਟ 6 ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਇਹਨਾਂ ਕੋਲ ਇੱਕ ਪਲਾਟ ਵੀ ਹੈ ਜੀ। ਭਰਾ ਪੰਜਾਬ ਪੁਲਿਸ ਵਿੱਚ ਹੈ। ਦੋਨਾਂ ਭਰਾਵਾਂ ਕੋਲ 12 ਏਕੜ ਜ਼ਮੀਨ ਆਂਦੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ, ਸਿੰਪਲ ਪਰਿਵਾਰ ਤੋਂ, ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ ਹੈ ਜੀ। ਇਹਨਾਂ ਦਾ ਏਰੀਆ ਫਾਜ਼ਿਲਕਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1995 ਦਾ, ਕਾਸਟ ਜੱਟ ਸਿੱਖ ਹੈ ਜੀ, ਏਰੀਆ ਫਰੀਦਕੋਟ, ਕੱਦ 5 ਫੁੱਟ 2.5 ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਬੀਐਸਸੀ, ਐਮਐਸਸੀ, ਬੀਐਡ ਕੀਤੀ ਹੈ ਜੀ। ਹੁਣ ਲੈਕਚਰਰ ਕੈਡਰ ਐਗਜ਼ਾਮ ਪ੍ਰੈਪਰੇਸ਼ਨ ਕਰ ਰਹੇ ਨੇ ਜੀ। ਪ੍ਰਾਈਵੇਟ ਟੀਚਰ ਦੀ ਜੋਬ ਕਰ ਰਹੇ ਨੇ। ਮੁੰਡਾ ਗਵਰਨਮੈਂਟ ਜਾਂ ਪ੍ਰਾਈਵੇਟ ਜੋਬ ਜਾਂ ਫਿਰ ਕੋਈ ਵਧੀਆ ਬਿਜ਼ਨਸ ਕਰਦਾ ਹੋਵੇ ਜੀ, ਨਸ਼ਾ ਰਹਿਤ ਹੋਵੇ, ਸੋਹਣਾ ਅਤੇ ਵੈਲ ਐਜੂਕੇਟਿਡ ਹੋਵੇ। ਜ਼ਮੀਨ ਉਸਦੇ ਕੋਲ 8 ਤੋਂ 10 ਏਕੜ ਹੋਵੇ। ਓਨਲੀ ਜੱਟ ਸਿੱਖ ਹੀ ਸੰਪਰਕ ਕਰਨ, ਨੇੜੇ ਦੇ ਏਰੀਆ ਵਾਲੇ ਹੀ ਸੰਪਰਕ ਕਰਨ ਜੀ। WhatsApp number ਦਿੱਤਾ ਗਿਆ ਹੈ ਜੀ, ਆਪ ਇਹਨਾਂ ਨੂੰ ਸਿਰਫ WhatsApp ਕਾਲ ਹੀ ਕਰਨਾ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਜਨਮ ਹੈ ਜੀ 8/11/1986, ਟਾਈਮ ਹੈ ਜੀ 7, 7:30 ਦੇ ਵਿਚਕਾਰ। ਦਿੱਲੀ ਹੈ ਜੀ ਏਰੀਆ ਇਹਨਾਂ ਦਾ। ਹਾਈਟ 5 ਫੁੱਟ 2 ਇੰਚ ਹੈ ਜੀ। ਕਾਸਟ ਰਾਮਗੜ੍ਹੀਆ ਧੀਮਾਨ, ਗੋਤ ਇਹਨਾਂ ਜੀ ਚਨਾ, ਮੰਗਲਿਕ ਨਹੀਂ ਹੈ ਜੀ। ਸਟੱਡੀ ਇਹਨਾਂ ਨੇ ਕੀਤੀ ਹੈ ਜੀ BCom specialize finance from Delhi University, MBA human resources ਇੱਕ ਸਾਲ, IT diploma holder. Profession ਹੈ ਜੀ working as a admin HR in corporate firms. Package 7 lakh ਦਾ ਹੈ ਜੀ। ਮਦਰ ਹੋਮ ਮੇਕਰ ਹੈ, ਫਾਦਰ ਪਾਸਡ ਅਵੇ। ਬ੍ਰਦਰ ਇੱਕ ਮੈਰਿਡ ਹੈ ਜੀ ਗਾਜ਼ੀਆਬਾਦ। ਰਿਕੁਆਇਰਮੈਂਟ ਹੈ ਜੀ ਦਿੱਲੀ, ਨੋਇਡਾ ਐਂਡ ਗੁੜਗਾਉਂ। NRI ਹੈ ਜੀ ਤੇ Canada, Australia and Germany PR holder he contact ਕਰਨ ਜੀ ਇਹਨਾਂ ਨੂੰ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਕੁਮਾਰ ਹੈ ਜੀ, ਕੈਨੇਡਾ ਸਿਟੀਜ਼ਨ ਹੈ, ਜਨਮ 1995 ਦਾ ਹੈ, ਹਾਈਟ 6 ਫੁੱਟ ਹੈ ਜੀ। ਕੰਮ ਇਹਨਾਂ ਦਾ ਸੀਨੀਅਰ ਮੈਨੇਜਰ ਹੈ ਜੀ। ਐਜੂਕੇਸ਼ਨ BCom ਹੈ ਜੀ from India, associate degree in business from Canada. Father real estate business ਨੇ ਜੀ। ਮਦਰ ਹਾਊਸਵਾਈਫ ਹੈ। ਸਿਸਟਰ ਇੱਕ ਅਨਮੈਰਿਡ ਹੈ ਜੀ, ਗਵਰਨਮੈਂਟ ਜੋਬ ਇਨ ਇੰਡੀਆ। ਲੜਕੀ ਕੈਨੇਡਾ ਵਿੱਚ ਚਾਹੀਦੀ ਜੇ ਇਹਨਾਂ ਨੂੰ। ਲੜਕੀ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਸਿਟੀਜ਼ਨ ਹੋਵੇ ਜੀ। BC ਵਾਲਿਆਂ ਨੂੰ ਪਹਿਲ ਦਿੰਦੇ ਹਨ ਜੀ।